ਜੀਵਨ ਕਥਾ ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਆਤਮਾਰਗ ਸ੍ਰਿਸ਼ਟੀ ਨੂੰ ਗੁਰਮੁਖਾਂ ਦੀ ਲੋੜ ਜਦ ਦੀ ਸ੍ਰਿਸ਼ਟੀ ਬਣੀ ਹੈ ਗੁਰਮੁਖ ਸੰਤ अथवा ਸਾਧ ਦੀ ਸਦਾ ਹੀ ਲੋੜ ਰਹੀ ਹੈ ਸ੍ਰਿਸ਼ਟੀ ਦੇ ਆਦੀ ਤੋਂ ਸਮੇਂ-ਸਮੇਂ ਗੁਰਮੁਖ ਸੰਤ ਸਾਧ ਹੁੰਦੇ ਅਤੇ ਕਰਤਾਰ ਦੇ ਹੁਕਮ ਵਿੱਚ ਆਪਣੀ ਆਪਣੀ ਕਾਰ ਕਰਦੇ ਆਏ ਹਨ ਸਤਗੁਰੂ ਸੱਚੇ ਪਾਤਸ਼ਾ ਆਪਣੀ ਬਾਣੀ ਵਿੱਚ ਇਹਨਾਂ ਦਾ ਜ਼ਿਕਰ ਕਰਦੇ ਹਨ ਵੜ ਹੰਸ ਕੀ ਵਾਰ ਮਹੱਲਾ ਚੌਥਾ ਪੌੜੀ ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ ਗੁਰਮੁਖ ਜਨਕ ਹਰ ਨਾਮ ਲਿਵਲਾਈ ਗੁਰਮੁਖ ਵਸ਼ਿਸ਼ਟ ਹਰ ਉਪਦੇਸ਼ ਸੁਣਾਈ ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ ਗੁਰਮੁਖ ਹਰ ਭਗਤ ਹਰ ਆਪ ਲਹਾਈ ਸੰਤ ਪ੍ਰਹਿਲਾਦ ਕੀ ਪੈਜ ਜਿਨ ਰਾਖੀ ਹਰਨਾਖਸ ਨਖ ਵਿਦਰਿਓ ਕਿਆ ਅਪਰਾਧ ਸੰਤ ਹੈ ਕੀਨਾ ਬਾੰਦ ਪੋਟ ਕੁੰਚਰ ਕੋ ਦਿਨਾ ਸਤਗੁਰ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੀਕਰ ਗੁਰੂ ਦੇ ਸਿੱਖ ਮੌਜੂਦ ਰਹੇ ਹਨ ਜਿਨ੍ਹਾਂ ਨੂੰ ਸਤਗੁਰ ਖੁਦ ਮਨਜੀ ਬਖਸ਼ ਕੇ ਇਹ ਹੱਕ ਦਿੰਦੇ ਰਹੇ ਹਨ ਕਿ ਆਪ ਨਾਮ ਜਪੋ ਅਤੇ ਹੋਰਾਂ ਨੂੰ ਜਪਾਓ ਸਤਗੁਰੂ ਨਾਨਕ ਦੇਵ ਜੀ ਨੇ ਭੂਮਿਏ ਚੋਰ ਨੂੰ ਧਾਰਿਆ ਅਤੇ ਉਸ ਨੂੰ ਗੁਰਮੁਖ ਬਣਾ ਕੇ ਨਾਮ ਜਪਣ ਅਤੇ ਜਪਾਉਣ ਦਾ ਹੁਕਮ ਦਿੱਤਾ। ਇਸੇ ਤਰ੍ਹਾਂ ਭਾਈ ਲਾਲੋ ਸਾਲਸਰਾਏ ਜੋਹਰੀ ਅਦ੍ਰਿਕਾ ਗੁਲਾਮ ਚੰਡਾ ਬਾਡੀ ਦੇਵਲੂਤ ਜਨੇ ਦੇਵਾਂ ਦਾ ਰਾਜਾ ਕੋਡਾ ਰਾਕਸ਼ਸ ਰਾਜਾ ਸ਼ੇਵਨਾਬ ਅਤੇ ਹੋਰ अनेਕਾਂ ਨੂੰ ਨਾਮ ਕਣੀ ਦੇ ਕੇ ਮੰਝੀਆਂ ਬਖਸ਼ੀਆਂ। ਤੀਸਰੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਝੀਆਂ ਅਤੇ 52 ਪੀੜੀਆਂ ਵਿਦੇਸ਼ਾਂ ਵਿੱਚ ਨਾਮ ਜਪਾਉਣ ਵਾਸਤੇ ਸਥਾਪਿਤ ਕੀਤੀਆਂ। ਦਸ਼ਮੇਸ਼ ਪਿਤਾ ਨੇ ਪਾਈ ਨੰਦ ਲਾਲ, ਸਹਿਬ ਰਾਮਕੌਰ, ਅੰਮ੍ਰਿਤ ਛੱਕੇ ਬਾਬਾ ਗੁਰਬਖਸ਼ ਸਿੰਘ ਜੀ, ਪਾਈ ਸਹਿਬ ਪਾਈ ਮਨੀ ਸਿੰਘ ਜੀ ਅਤੇ ਹੋਰ ਗੁਰਮੁਖ ਸਿੱਖਾਂ ਨੂੰ ਨਾਮ ਜਪਾਉਣ ਅਤੇ ਤਤ ਗਿਆਨ ਦੇ ਉਪਦੇਸ਼ ਕਰਨ ਦਾ ਹੱਕ ਬਖਸ਼ਿਆ। ਸੱਚੇ ਪਾਤਸ਼ਾ ਆਪਣੀ ਮੁਖਵਾਕ ਬਾਣੀ ਵਿੱਚ ਵੀ ਫਰਮਾਉਂਦੇ ਹਨ ਖਾਲਸਾ ਮੇਰੂ ਸਤ ਗੁਰ ਪੂਰਾ ਖਾਲਸਾ ਮੇਰੂ ਸੱਜਣ ਸੂਰਾ ਫੇਰ ਆਤਮ ਰਸ ਜਿਹ ਜਾਣਹੀ ਸੋ ਹੈ ਖਾਲਸ ਦੇਵ ਪ੍ਰਭ ਮਹਿਮੂ ਮਹਿਤਾਸ ਮਹਿ ਰੰਚਕ ਨਾਹਨ ਪੀਵ ਇਸ ਦੇ ਨਾਲ ਹੀ ਸੱਚੇ ਪਾਤਸ਼ਾਹ ਦੱਸਦੇ ਹਨ ਕੇ ਖਾਲਸੇ ਦਾ ਕੀ ਕਰਮ ਹੋਣਾ ਚਾਹੀਦਾ ਹੈ ਜਾਗਤ ਜੋਤ ਜਪੈ ਨਿਸ ਬਾਸੁਰ ਏਕ ਬਿਨਾ ਮਨ ਨੈਕ ਨ ਆਨੇ ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੌਰ ਮੜੀ ਮਟਬੂ ਲਾ ਮਾਨੈ ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨਹ ਏਕ ਪਛਾਨੈ ਪੂਰਨ ਜੋਤ ਜਗੈ ਘਟ ਮੈਂ ਤਬ ਖਾਲਸ ਤਾਹੇ ਨ ਖਾਲਸ ਜਾਨੈ ਹੋਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸਤਗੁਰ ਸੱਚੇ ਪਾਤਸ਼ਾਹ ਦੀ ਬਾਣੀ ਜਗਿਆ ਸੂਲੀ ਸਾਧੂ ਦੀ ਲੋੜ ਦੱਸਦੀ ਹੈ ਜਨਾਸ ਜੀ ਮਹੱਲਾ ਪੰਜਵਾ ਘਰ ਛੇਵਾ ਅਸ਼ਪਦੀ ਇੱਕ ਓੰਕਾਰ ਸਤਗੁਰ ਪ੍ਰਸਾਦ ਜੋ ਜੋ ਜੁਨੀ ਆਇਓ ਤੇਹ ਤੇ ਉਰਜਾਇਓ ਮਾਨਸ ਜਨਮ ਸੰਜੋਗ ਪਾਇਆ ਤਾ ਕੀ ਹੈ ਓਟ ਸਾਦ ਰੱਖ ਦੇ ਕਰ ਹੱਥ ਕਰ ਕਿਰਪਾ ਮੇ ਲਹੁ ਹਰ ਰਾਇ ਅਨਿਕ ਜਨਮ ਭ੍ਰਮ ਤਿਤ ਨਹੀਂ ਪਾਈ ਕਰੋ ਸੇਵਾ ਗੁਰ ਲਾਗੋ ਚਰਨ ਗੋਬਿੰਦ ਜੀ ਕਾ ਮਾਰਗ ਦੇਹੋ ਜੀਵ ਤਾਈ ਰਹਾਓ ਅਨਕੂ ਪਾਵ ਕਰੋ ਮਾਇਆ ਕੋ ਬਚਿਤ ਤਰੋ ਮੇਰੀ ਮੇਰੀ ਕਰਤ ਸਦ ਹੀ ਵਿਹਾਵੇ ਕੋਈ ਐਸੋ ਰੇ ਭੇਟੈ ਸੰਤ ਮੇਰੀ ਲਾ ਹੈ ਸਗਲ ਚਿੰਤ ठाकुर सों मेरा रंग लावै पड़े रे सगल बेद नह चूकै मन पेद इक खिन्न ना धीर है मेरे घर के पंचा कोई ऐ सोरे भगत जो माया ते रहत एक अमृत नाम ਮੇਰਾ ਹਿਰਦੈ ਸੰਚਾ ਜੇ ਤੇਰੇ ਤੀਰਥ ਨਾਏ ਅਹੰਗ ਬੁੱਧ ਮੈਲ ਲਾਏ ਘਰ ਕੋ ਠਾਕੁਰ ਇੱਕ ਤਿਲ ਨਾ ਮੰਨੇ ਕਦ ਪਾਵੂ ਸਾਧ ਸੰਗ ਹਰ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਇਸ ਨਾਨੇ ਸਗਲ ਆશ્રਮ ਕੀਨੇ मनवा ने पति ने विवेकहीन देहितोए कोई पाई रे पुरख विदाता पारव्यम के रंग रत मेरे मन की जरमत मलखोए कर्म धर्म जुगता निमख नहीं इत करता गर्भ गर्भ पड़े कही ना लेखे ਜੈ ਸੇ ਪੈ ਤਸਪਲ ਮੂਰਤ ਕਰੈ ਸਦਾ ਕੀਰਤ ਗੁਰ ਪ੍ਰਸਾਦ ਕੋਉ ਨੇਤਰੁ ਹੂ ਵੇਖੈ ਮਨ ਹਟ ਜੋ ਕਮਾਵੈ ਤਿਲ ਨਾ ਲੇਖੈ ਪਵੈ ਬਗਲ ਜੋਤਿ ਆਨ ਲਾਵੈ ਮਾਇਆ ਦੇ ਧਾਰੀ ਕੋਈ ਐਸੋ ਰੇ ਸੁਖ ਹਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਤ ਹੋਏ ਹਮਾਰੀ ਸੁਪ੍ਰਸੰਨ ਗੋਪਾਲ ਰਾਈ ਕਾਟੜੇ ਬੰਦਨ ਮਾਈ ਗੁਰ ਕੈ ਸ਼ਬਦ ਮੇਰਾ ਮਨ ਰਤ ਸਦਾ ਸਦਾ ਆਨੰਦ ਪੇਟੋ ਨਿਰਪੈ ਗੋਬਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਜਤਰਾ ਆਵਣ ਜਾਣ ਰਹੇ ਮਿਲੇ ਸਦਾ ਰਹਾਉ ਦੁਜਾ ਕਰ ਸਾਧੂ ਅੰਜਲੀ ਓਨ ਵੱਡਾ ਏ ਕਰ ਡੰਡਾਉਤ ਓਨ ਵੱਡਾ ਏ ਚਰਨ ਸਾਧਕੇ ਤੋਏ ਤੋਏ ਪੀਓ ਅਰਪ ਸਾਧ ਕੋ ਆਪਣਾ ਜਿਓ ਸਾਧ ਕੀ ਧੂਰ ਕਰਹੁ ਇਸ ਨਾਨ ਸਾਧ ਉਪਰ ਜਈਏ কুরਬਾਨ ਸਾਧ ਕੈ ਸੰਗ ਨਹੀਂ ਕਚਕਾਲ ਦਰਸ਼ਨ ਭੇਟਤ ਉਹ ਤਨਹਾਲ ਨਾਲ ਹੀ ਸਪਸ਼ਟ ਹੁਕਮ ਹੈ ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ ਕਿਉਂਕਿ ਰੱਬ ਦਾ ਬਸੇਰਾ ਸਾਧ ਦੇ ਹਿਰਦੇ ਵਿੱਚ ਅਤੇ ਉਸ ਦੀ ਰਸਨਾ ਉੱਤੇ ਹੈ ਪਾਰ ਬ੍ਰਹਮ ਸਾਧ ਰਿਤ ਬਸੈ ਨਾਨਕ ਉਦਰੈ ਸਾਧ ਸੁਨਰਸੈ ਨਾਨਕ ਕਹਤ ਸੁਨੋ ਦੇ ਲੋਗਾ ਸੰਤ ਰਸਨ ਕੋ ਬਸਹੀਓ ਇਹ ਗੱਲ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕੋਈ ਵੀ ਕਾਰਜ ਸਿੱਖਣਾ ਹੋਵੇ ਭਾਵੇਂ ਲੋਹਾਰਾ ਹੋਵੇ ਭਾਵੇਂ ਤਰਖਾਣਾ ਉਥੇ ਸ਼ਾਗਿਰਦ ਨੂੰ ਉਸਤਾਦ ਦੀ ਲੋੜ ਹੁੰਦੀ ਹੈ ਵਿਦਿਆ ਦੀਆਂ ਮਾਮੂਲੀ ਪੁਸਤਕਾਂ ਦੀ ਸੰਥਿਆ ਲਈ ਵੀ ਆਪਣੇ ਤੋਂ ਵਧੇਰੇ ਪੜੇ ਹੋਏ ਦੀ ਲੋੜ ਹੈ ਇਸੇ ਤਰ੍ਹਾਂ ਸਿੱਖੀ ਸਿੱਖਣ ਲਈ अथवा ਚਿੱਖੀ ਸਿੱਖਿਆ ਗੁਰ ਵਿਚਾਰ ਕਰਨ ਲਈ ਗੁਰਮੁਖ ਦੀ ਸੰਗਤ ਦੀ ਲੋੜ ਹੈ। ਦੁਨਿਆਵੀ ਪੁਸਤਕਾਂ ਵਿੱਚੋਂ ਵੀ ਵਿਦਿਆਰਥੀ ਆਪਣੀ ਆਪਣੀ ਸਮਝ ਅਤੇ ਪ੍ਰੇਮ ਅਨੁਸਾਰ ਕੁਝ ਹੱਦ ਤੀਕਰ ਸਮਝ ਸਕਦਾ ਹੈ। ਪਰ ਖਾਸ-ਖਾਸ ਨੁਕਤੇ ਸਮਝਣ ਲਈ ਉਸ ਨੂੰ ਵੀ ਉਸਤਾਦ ਦੀ ਲੋੜ ਪੈਂਦੀ ਹੈ। ਇਸੇ ਤਰ੍ਹਾਂ ਹੀ ਗੁਰਬਾਣੀ ਅਤੇ ਗੁਰਮਤ ਦੇ ਰਸਤੇ ਦੀ ਸੋਝੀ ਪੂਰਨ ਪ੍ਰੇਮ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠ ਕਰਨ ਸਮੇਂ ਹਰ ਇੱਕ ਪ੍ਰਾਣੀ ਮਾਤਰ ਨੂੰ ਆਪਣੇ ਆਪਣੇ ਪ੍ਰੇਮ ਦੀ ਖਿੱਚ ਅਨੁਸਾਰ ਹੁੰਦੀ ਹੈ ਪਰ ਖਾਸ ਨੁਕਤੇ ਸਮਝਣ ਲਈ ਉਹਨਾਂ ਗੁਰਮੁਖਾਂ ਦੀ ਸੰਗਤ ਦੀ ਸਦਾ ਹੀ ਲੋੜ ਪੈਂਦੀ ਹੈ ਜਿਨ੍ਹਾਂ ਨੇ ਗੁਰਬਾਣੀ ਅਤੇ ਗੁਰਮੁਖਾਂ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਢਾਲ ਲਿਆ ਹੈ ਅਤੇ ਮਨ ਦੀ ਮਤ ਉੱਕੀ ਹੀ त्याग ਕੇ ਸਤਿਗੁਰੂ ਦੇ ਹੋ ਗਏ ਹਨ ਗੁਰ ਕਾ ਬਚਨ ਬਸੈ ਜੀਅ ਨਾਲੇ ਜਾਲ ਨਹੀਂ ਡੋਬੈ ਤਸ ਕਰ ਨਹੀਂ ਲੇਵੈ ਪਾਹੇ ਨਾ ਸਾਕੇ ਜਾਲੇ ਉਹ ਪਵ ਸਾਗਰ ਤੋਂ ਪਾਰ ਹੋ ਚੁੱਕੇ ਹਨ ਅਤੇ ਦੂਜਿਆਂ ਨੂੰ ਪਾਰ ਹੋਣ ਦੀ ਜੁਗਤ ਦੱਸਣ ਦੇ ਅਧਿਕਾਰੀ ਹਨ ਸੰਸਾ ਇਹੋ ਸੰਸਾਰ ਹੈ ਸੁਤਿਆ ਰਹਿਣ ਵਿਹਾਈ ਇਸ ਤਰ੍ਹਾਂ ਦੇ ਛੁੱਟੇ ਹੋਏ ਫਕੀਰ ਸਾਧ ਸੰਤ ਜੀ ਗੁਰਮੁਖ ਜਗਿਆਸੂ ਵਾਸਤੇ ਉਹ ਕੰਮ ਕਰਦੇ ਹਨ ਜਿਸ ਤਰ੍ਹਾਂ ਕਿ ਤਜਰਬੇਕਾਰ ਜਹਾਜ਼ਦਾਨ ਪਹਿਲਾ ਸਮੁੰਦਰ ਦੀ ਖੋਜ ਪਾਰ ਕਰਕੇ ਲੋਹੇ ਦੇ ਢੋਲ ਜਣੇ ਬੋਇਜ਼ ਖੜੇ ਕਰ ਦਿੰਦੇ ਹਨ ਜੇਕਰ ਜਹਾਜ਼ ਇਨਾ ਦੇ ਵਿਚਕਾਰ ਦੀ ਲੰਗੇ ਤਦ ਸਹੀ ਸਲਾਮਤ ਪਾਰ ਚਲਾ ਜਾਵੇਗਾ ਨਹੀਂ ਤਾਂ ਪਾਣੀ ਵਿੱਚ ਲੁਕੀ ਹੋਈ ਚਟਾਨ ਨਾਲ ਠੋਕਰ ਖਾ ਕੇ ਟੁੱਟ ਜਾਏਗਾ ਜਾਂ ਰੇਤ ਜਿੱਲਣ ਵਿੱਚ ਫਸ ਜਾਏਗਾ ਗਲਤਾਂ ਬੜੀ ਹੀ ਸਿੱਧੀ ਅਤੇ ਪੂਰਨ ਗੁਰਮਤਿ ਅਨੁਸਾਰ ਹੈ ਕਿ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਾਂ ਪਾਤਸ਼ਾਹੀਆਂ ਦੀ ਤਾਬਿਆ ਗੁਰਮੁਖ ਸਿੱਖ ਸੰਤ ਸਾਧ ਫਕੀਰ ਜਗਿਆਸਵਨ ਨੂੰ ਉਪਦੇਸ਼ ਕਰਦੇ ਆਏ ਹਨ ਗੁਰੂ ਸਿੱਖ ਸਿੱਖ ਗੁਰੂ ਹੈ ਏਕੋ ਗੁਰੂ ਉਪਦੇਸ਼ ਚਲਾਏ RAM ਨਾਮ ਮੰਤ ਹਿਰਦੈ ਜਿਵੇ ਨਾਨਕ ਮਿਲਣ ਸੁਭਾਈ ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ ਜੋ ਆਪ ਜਪੈ ਅਬ ਰਹਿ ਨਾਮ ਜਪਾਵੇ ਇਸੇ ਤਰ੍ਹਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਤਾਬਿਆ ਗੁਰਮੁਖ ਸਿੱਖ ਸੰਤ ਸਾਧ ਵਕੀ ਸਦਾ ਹੀ ਨਾਮ ਬਾਣੀ ਦ੍ਰਿੜਾਉਂਦੇ ਅਤੇ ਜਗਿਆਸੂ ਦੀ ਖੋਜ ਪਾਲ ਪੂਰੀ ਕਰਦੇ ਰਹਿਣਗੇ विचार योग ਗੱਲ ਇੰਨੀ ਹੀ ਹੈ ਕਿ ਜਿਹੜੇ ਪ੍ਰੇਮੀ ਆਖਦੇ ਹਨ ਕਿ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਕੋਈ ਗੁਰਮੁਖ ਸਿੱਖ ਸਾਧ ਸੰਤ ਜਾ ਫਕੀਰ ਨਹੀਂ ਹੈ ਉਹ ਆਪਣੇ ਸਤਿਗੁਰੂ ਦੀ ਵਡਿਆਈ ਨਹੀਂ ਕਰਦੇ ਸਗੋਂ ਹੀਠੀ ਕਰਦੇ ਹਨ ਕਾਮਲ ਉਸਤਾਦ ਦੇ ਘਰ ਵਿੱਚ ਕਾਮਲ ਸ਼ਾਗਿਰਦ ਦਾ ਨਾ ਹੋਣਾ ਉਸਤਾਦ ਨੂੰ ਉਲਾਮਾ ਹੈ ਉਸਤਾਦ ਦੀ ਕੋਈ ਵਡਿਆਈ ਨਹੀਂ ਦੂਜੇ ਪਾਸੇ ਜਿਹੜੇ ਪ੍ਰੇਮੀ ਥੋੜੀ ਕਮਾਈ ਕਰਕੇ ਕੁਝ ਬਣ ਬੈਂਦੇ ਹਨ ਉਹ ਵੀ ਗੁਰਮੁਖ ਸਿੱਖ ਸੰਤ ਸਾਧ ਫਕੀਰਖਵਾਨ ਦੇ ਅਧਿਕਾਰੀ ਨਹੀਂ ਸਤਿਗੁਰੂ ਦਾ ਹੁਕਮ ਹੈ ਆ ਹਾਂ ਮੈਂ ਮੈਂ ਵਿੱਚ ਹੋ ਖੋਵੈ ਦੂਜਾ ਮਿਟੇ ਇੱਕ ਹੋਵੈ ਜਦ ਹਮ ਹੋਤੇ ਤਬ ਤੁਮ ਨਾਹੀ अब तुम हो हम नहीं कबीर तू तू करता तू हुआ मुझ में रह न हूं जब आप पर का मिट गया जत देखो तत तू बस फकीरी अथवा संत साद गुरमुख पद उसे माई पाई नु प्राप्त हुंदा है ਜਿਸ ਦਾ ਦੇ ਅਭਿਮਾਨ ਟੁੱਟ ਗਿਆ ਹੈ ਅਤੇ ਜਿੱਥੇ ਬਨਾਵਟ ਦੀ ਬੋ ਉੱਕੀ ਹੀ ਨਹੀਂ ਰਹੀ ਜਿਸ ਦੀ ਆਪਣੀ ਹੋਂਦ ਤਨ ਗੁਰੂ ਨਾਨਕ ਵਿੱਚ ਲੈ ਹੋ ਗਈ ਹੈ ਅਤੇ ਜਿਸ ਦੇ ਹਿਰਦੇ ਵਿੱਚ ਸ਼ਬਦ ਗੁਰੂ ਸੁਰਤ ਤੁਨ ਚੇਲਾ ਦੀ ਅਨਹਦ ਗੂੰਜ ਸਦਾ ਹੀ ਵੱਜ ਰਹੀ ਹੈ ਇਹੋ ਜੇ ਸੱਜਣ ਪੁਰਸ਼ ਆਪਣੇ ਆਪ ਨੂੰ ਜਨਾਉਂਦੇ ਨਹੀਂ ਪਰ ਕਰਤਾਰ ਦੀ ਨੇਤ ਵਿੱਚ ਤਾਰ ਦੇ ਮੇਲੀ ਜਗਿਆਸੂ ਉਹਨਾਂ ਨੂੰ ਲਭ ਲੈਂਦੇ ਹਨ ਫਿਰ ਵਾਹਿਗੁਰੂ ਉਹਨਾਂ ਨੂੰ ਸਮੇਂ ਦੀ ਲੋੜ ਅਨੁਸਾਰ ਆਪਣੇ ਆਪ ਹੀ ਪ੍ਰਗਟ ਕਰ ਦਿੰਦਾ ਹੈ ਹਰ ਆਪਣੀ ਵਿੜਾਈ ਭਾਵ ਦੀ ਜਨ ਕਾ ਜੈਕਾਰ ਕਰਾਈ ਇਸੇ ਤਰ੍ਹਾਂ ਦੇ ਹੀ ਮੁਰਦਾ ਮਰੀਦਾਂ ਦੀ ਬਾਬਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਹਨ ਜੋ ਜਾਣੈ ਤਿਸ ਸਦਾ ਸੁਖ ਹੋਏ ਆਪ ਮਿਲਾਇ ਲਈ ਪ੍ਰਭ ਸੋਏ ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ ਤਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਜਨ ਆਵਨ ਕਾ ਇਹ ਹੈ ਸਉ ਆਉ ਜਨ ਕੈ ਸੰਗ ਚਿਤ ਆਵੈ ਨਾਉ ਆਪ ਮੁਕਤ ਮੁਕਤ ਕਰੈ ਸੰਸਾਰ ਨਾਨਕ ਇਸ ਜਨ ਕੋ ਸਦਾ ਨਮਸਕਾਰ ਗੁਰੂ ਘਰ ਦੀ ਆਦਤੋਂ ਇਹੋ ਹੀ ਟਕਸਾਲ ਚਲੀ ਆਉਂਦੀ ਹੈ श्रिष्टी दे कर चली जाएगी जिथे बनावट नहीं सहज मेला है, ओहो सत्संग है ओथे गुरु कार्दी पूरी सोजी दी प्राप्ति होगी गौड़ी महला प्रभ मिल बेक प्रीत मन लागी पाए लगो मुहे करो बेनती ਕਉ ਸੰਤ ਮਿਲੇ ਵੜ ਭਾਗੀ ਰਹਾਉ ਮਨ ਅਰਪੋ ਤਨ ਰਖੋ ਆਗੇ ਮਨ ਕੀ ਮਤ ਮੋਹੇ ਸਗਲ त्यागी ਜੋ ਪ੍ਰਭ ਕੀ ਹਰ ਕਥਾ ਸੁਣਾਵੇ ਅਣਜਨ ਫੇਰੋ ਤਿਸ ਪਿਛੇ ਵੇ ਰਾਗੀ ਪੂਰਵ ਕਰਮ ਅੰਕੁਰ ਜਬ ਪ੍ਰਗਟੇ ਪੇਟਿਓ ਪਰਖ ਰਸਕ ਬਰਾਗੀ ਮਿਟਿਉਂਦੀਰ ਮਿਲਤ ਹਰਨਾਨਕ ਜਨਮ ਜਨਮ ਕੀ ਸੋਈ ਜਾਗੀ ਪਰ ਜਿੱਥੇ ਬਨਾਵਟ ਹੈ ਉਸ ਸੱਜਣ ਪੁਰਸ਼ ਦਾ ਆਪਣਾ ਦੇ ਅਭਿਮਾਨ ਜਾਣੇ ਹੋਵੇਂ ਰੋਗ ਨਹੀਂ ਟੁੱਟਿਆ ਉਹ ਜਗਿਆ ਸੁ ਪਰਮ ਕੀ ਗਵਾਵੇਗਾ ਕਬੀਰ ਮਾਇ ਮੁੰਡੋ ਤਹ ਗੁਰੂ ਕੀ ਜਾਤੇ ਪਰਮ ਨ ਜਾਏ ਗੁਰੂ ਸਦਾਏ ਅਗਿਆਨੀ ਅੰਦਾ ਕਿਸ ਉਹ ਮਾਰਗ ਪਾਏ ਅੰਦੇ ਕਹਿ ਰਾਹੇ ਦਸਤੇ ਅੰਦਾ ਹੋਈ ਸੋ ਜਾਏ ਅੰਦਾ ਆਗੂ ਜੇਤੀ ਐ ਕਿਉ ਪਾਦਰ ਜਾਣੇ ਆਪ ਮੁਸੈ ਮਤ ਹੋਛੀਐ ਕਿਉਂ ਰਹੋ ਪਛਾਣੇ ਜੋੜ ਬੰਦੋ ਆਪ ਸੋਤ ਰਾਈ ਕਿਨਖੇ ਮੁਕਤੀ ਗੱਲ ਤਾਂ ਇਹ ਹੈ ਕਿ ਜਿੱਥੇ ਬਨਾਵਟ ਹੈ ਉੱਥੇ ਧੋਖਾ ਹੈ ਅਤੇ ਜਿੱਥੇ ਬਨਾਵਟ ਨਹੀਂ ਹੈ ਪੂਰੀ ਗਰੀਬੀ ਨੇ ਘਰ ਘਰ ਲਿਆ ਹੈ ਉੱਥੇ ਸਤਗੁਰੂ ਨਾਨਕ ਦੇਵ ਜੀ ਮਹਾਰਾਜ ਆਪ ਵਸਦੇ ਹਨ ਸਤਗੁਰ ਬਚਨ ਬਚਨ ਹੈ ਸਤਗੁਰ पादर मुक्त जनावे गो ऐसा पुरुष सारी सृष्टि विच प्रधान है सगले पुरख महै पुरख प्रदान साध संग जाका मिटे अभिमान आपस का जो जाने नीचा सो गनिए सबते ऊंचा ਜਾ ਕਾ ਮਨ ਹੋਈ ਸਗਲ ਕੀ ਰੀਨਾ ਹਰ ਹਰ ਨਾਮ ਤਿੰਨ ਘਟ ਘਟ ਚੀਨਾ ਮਨ ਆਪਣੇ ਤੇ ਬੁਰਾ ਮਿਟਾਨਾ ਵੇਖੈ ਸਗਲ ਸ੍ਰਿਸ਼ਟ ਸਾਜਨਾ ਸੂਖ ਦੂਖ ਜਨ ਸਮ ਦ੍ਰਿਸ਼ਟੀਤਾ ਨਾਨਕ ਪਾਪ ਪੁੰਨ ਨਹੀਂ ਲੇਪਾ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੌਵੀਂ ਪਾਤਸ਼ਾਹੀ ਵੀ ਫਰਮਾਉਂਦੇ ਹਨ ਜੇ ਮਾਇਆ ਮਮਤਾ ਤਜ ਸਭ ਤੇ ਪਯੋ ਦਾਸ ਕਹੋ ਨਾਨਕ ਸੁਨ ਰੇ ਮਨਾ ਤਿਹ ਘਟ ਬ੍ਰਹਮ ਨਿਵਾਸ جے ہے پرانی ہو مہت جی کرتا رام پہچان کہو নানک وہ મુક્ત नर اے من સાચી مان ایسے પુરુਖ دی ਸੰਗਤ સદા ਹੀ સફળતે સુખદાઈ ہے atte aisa jan anekaan da udhaar kar sakda hai gurmukkh koṭ udhaar da bhai ਦੇ ਨਾਵੈ ਏਕ ਕਣੀ ਉਹਨਾਂ ਦੇ ਅੰਦਰ ਗੁਰਬਾਣੀ ਕਰ ਕਰ ਜਾਂਦੀ ਹੈ ਅਤੇ ਉਹ ਗੁਰਬਾਣੀ ਦਾ ਜ਼ਿੰਦਾ ਚਸ਼ਮਾ ਬਣ ਕੇ ਦੁਨੀਆਂ ਵਿੱਚ ਵਿਚਰਦੇ ਹਨ ਅਤੇ ਅਨੇਕਾਂ ਜੀਵਾਂ ਦੀ ਤ੍ਰਿਖਾ 부ਝਾਉਂਦੇ ਹਨ ਸੱਚ ਹੈ ਮਨ ਹਟ ਬੁੱਧੀ ਕੀਤੀ ਆ ਕੀਤੇ ਵੇਦ ਵਿਚਾਰ ਕੀਤੇ ਬੰਦਨ ਜੀਅ ਕੇ ਗੁਰਮੁਖ ਮੋਖ ਦਵਾਰ ਸੱਚ ਹੋ ਔਰੈ ਸਭ ਕੋ ਉਪਰ ਸੱਚ ਆਚਾਰ ਦਸਾਂ ਪਾਤਸ਼ਾਹਿਆ ਦੇ ਮਗਰੋਂ ਗੁਰਗੱਦੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ सेवक जन पर तक गुरु निस्तारे वाहे गुरु जी का खालसा गुरु जी की फतेह